ਸਰਦਾਰ ਹਮੀਰ ਸਿੰਘ ਜੀ, ਕੁਝ ਫੈਸਲੇ ਸਾਡੀ ਸਰਕਾਰ ਕੱਲ੍ਹ ਲੈਂਦੀ ਆ ਔਰ ਸਖਤ ਫੈਸਲੇ ਮੰਨੇ ਜਾ ਰਹੇ ਨੇ ਉਹਨਾਂ ਚੋਂ ਕਿ ਤੁਹਾਡੇ ਤੋਰ ਦਿਆਂਗੇ ਜਿਹੜੇ ਤੀਹ ਰੱਖਾਂਗੇ, ਪੱਚੀ ਤੋਰ ਦਿਆਂਗੇ ਜਿਹੜੇ ਤੁਹਾਡੇ ਸੁਰੱਖਿਆ ਸਲਾਹਕਾਰ ਨੇ, ਅੜਤਾਲੀ ਘੰਟਿਆਂ 'ਚ ਸਪੈਸ਼ਲ ਵੀਜ਼ੇ ਵਾਲੇ ਚਲੇ ਜਾਓ, ਇੱਕ ਮਈ ਤੱਕ ਅਟਾਰੀ ਬਾਰਡਰ ਰਾਹੀਂ ਜਿਹੜੇ ਆਏ ਨੇ ਉਹ ਮੁੜ ਜਾਓ, ਇੱਕ ਮਈ ਤੋਂ ਅਟਾਰੀ ਬਾਰਡਰ ਬੰਦ ਕਰ ਦਿਆਂਗੇ। ਇਹ ਸਾਰਾ ਫੈਸਲੇ ਜਿਹੜੇ ਹੋਏ ਨੇ ਉਹਨਾਂ ਦੇ ਕੀ ਅਰਥ ਨੇ, ਕੀ ਉਹ ਕਹਿੰਦੇ ਨੇ? ਮੈਂ ਇਹ ਜਾਣਨਾ ਚਾਹੁੰਦਾ ਕਿ ਜਿਹੜੇ ਫੈਸਲੇ ਸਾਡੇ ਵਾਲੇ ਪਾਸੇ ਹੋਏ ਨੇ ਉਹ ਕੀ ਨੇ ਸਹੀ ਰੂਪ 'ਚ, ਉਹਨਾਂ ਦਾ ਬਖਿਆਨ, ਤੇ ਇਸੇ ਤਰ੍ਹਾਂ ਪਾਕਿਸਤਾਨ ਵਾਲੇ ਪਾਸੇ ਜਿਹੜੇ ਫੈਸਲੇ ਹੋਏ ਨੇ ਉਹਨਾਂ ਦਾ ਸਹੀ ਬਖਿਆਨ, ਇਹ ਸਾਡੇ ਮੂਹਰੇ ਰੱਖ ਦਿਓ, ਫਿਰ ਆਪਾਂ ਉਹਨਾਂ ਦੇ ਭਾਵ ਅਰਥ ਤੇ ਉਹਨਾਂ ਦਾ ਅਸਰ ਰਸੂਖ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਰਦਾਰ ਹਮੀਰ ਸਿੰਘ ਜੀ।
ਬਿਲਕੁਲ, ਐਮਰਜੈਂਸੀ ਜਿਹੜਾ ਮਾਹੌਲ ਸੀਗਾ ਉਹਦੇ ਚ ਭਾਰਤ ਸਰਕਾਰ ਨੇ ਵੀ ਕੈਬਨਿਟ ਕਮੇਟੀ ਔਨ ਸਿਕਿਉਰਿਟੀ ਜਿਹੜੀ ਹੁੰਦੀ ਹੈ, ਜਿਹਦੇ ਚ ਬਹੁਤ ਸੀਨੀਅਰ ਮੰਤਰੀ ਹੁੰਦੇ ਨੇ ਤੇ ਜਾਂ ਐਨ ਐਸ ਏ ਹੁੰਦਾ ਜਿਹੜਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੁੰਦਾ, ਤੇ ਉਹਨਾਂ ਨੇ ਇੱਕ ਫੈਸਲੇ ਲਏ ਸੀਗੇ। ਪੰਜ ਮੋਟੇ ਫੈਸਲੇ ਜਿਹੜੇ ਸਭ ਤੋਂ ਬੜੇ, ਸਭ ਤੋਂ ਪਾਵਰਫੁਲ ਫੈਸਲੇ ਮੰਨੇ ਜਾਂਦੇ ਸੀ ਕਿ ਜੀ ਜਿਹੜੀ ਲਗਾਤਾਰ ਉੱਨੀ ਸੌ ਸੱਠ ਤੋਂ ਲੈ ਕੇ ਵਰਲਡ ਬੈਂਕ ਦੀ ਮਤਲਬ ਵਿਚੋਲਗੀ ਦੇ ਨਾਲ ਇੱਕ ਜਿਹੜੀ ਇੰਡਸ ਵਾਟਰ ਟ੍ਰੀਟੀ ਜਿਹਨੂੰ ਕਿਹਾ ਜਾਂਦਾ ਸੀ, ਉਹਨੂੰ ਸਸਪੈਂਡਿੰਗ ਮੋਡ ਤੇ ਰੱਖਿਆ। ਕਹਿੰਦੇ ਜੀ ਅਸੀਂ ਹੁਣ ਉਹਨੂੰ ਅੱਗੇ ਆਪਣੇ ਤਰੀਕੇ ਨਾਲ ਚਾਲੂ ਨਹੀਂ ਰੱਖਾਂਗੇ, ਅਸੀਂ ਸਸਪੈਂਡਡ ਮੋਡ ਤੇ ਰੱਖਦੇ ਹਾਂ। ਔਰ ਦੂਜੀ ਗੱਲ ਉਹਨਾਂ ਨੇ ਸਭ ਤੋਂ ਬੜੀ ਜਿਹੜੀ ਉਸ ਲੈਵਲ ਦੇ ਉੱਤੇ ਇਹ ਕੀਤੀ ਕਿ ਜਿਹੜਾ ਵਾਹਗਾ ਬਾਰਡਰ ਟੋਟਲੀ ਬੰਦ, ਤੇ ਜਿਹੜੇ ਸਾਰਕ ਦੇ ਰਾਹੀਂ ਦੇ ਰਾਹੀਂ ਕੁਝ ਵੀਜ਼ਾ ਸਿਸਟਮ ਸੀਗਾ ਜਾਂ ਬਾਕੀ ਦੇ ਲੋਕ ਜਿਨ੍ਹਾਂ ਨੂੰ ਦਿੰਦੇ ਸੀਗੇ ਉਹ ਵੀ ਸਾਰੇ ਬੰਦ, ਤੇ ਇਹਦੇ ਨਾਲ ਦੀ ਨਾਲ ਜਿੰਨੇ ਵੀ ਲੋਕ ਇੱਧਰ ਆ ਰਹੇ ਨੇ ਉਹਨਾਂ ਨੂੰ ਅੜਤਾਲੀ ਘੰਟੇ 'ਚ ਵਾਪਸ ਮੁੜਨ ਦਾ, ਜਿਹੜੇ ਮੈਡੀਕਲ ਗਰਾਊਂਡ 'ਚ ਆਏ ਨੇ ਉਹਨਾਂ ਨੂੰ ਉਨੱਤੀ ਅਪ੍ਰੈਲ ਵਾਪਸ ਤੱਕ ਵਾਪਸ ਮੁੜਨ ਦਾ, ਜਾਂ ਕੁਝ ਹੋਰ ਜਿਹੜੇ ਲੋਕ ਜੈਨੂਅਨ ਵੀਜ਼ੇ ਤੇ ਆਏ ਹੋਏ ਨੇ ਆਲਰੇਡੀ ਉਹਦੇ ਤੇ ਉਹ ਇੱਕ ਮਈ ਤੱਕ ਵਾਪਸ ਮੁੜਨ ਦਾ। ਤੇ ਇਹਦੇ ਨਾਲ ਹੀ ਇਹਨਾਂ ਨੇ ਇਹ ਵੀ ਕਿਹਾ ਜਿਹੜੇ ਉਹ ਸਾਰੇ ਮਾਮਲੇ ਦੇ ਵਿੱਚ ਕਿ ਪਚਵੰਜਾ ਪਚਵੰਜਾ ਬੰਦੇ ਲਗਭਗ ਸੀਗੇ ਪਹਿਲਾਂ ਦੋਨੋਂ ਦੇਸ਼ਾਂ ਦੇ ਵਿੱਚ ਡਿਪਲੋਮੈਟ ਆਫਿਸਰਸ ਦੇ ਵਿੱਚ, ਉਹ ਘਟਾ ਕੇ ਉਹਨਾਂ ਦੀ ਗਿਣਤੀ ਤੀਹ ਤੀਹ ਕਰ ਦਿੱਤੀ ਗਈ, ਤੀਹ ਹੈਗੀ। ਤੇ ਉਧਰ ਪਾਕਿਸਤਾਨ ਨੇ ਵੀ ਉਹੀ ਤੇ ਇਹਨਾਂ ਨੇ ਵੀ ਉਹੀ ਕਿ ਸਾਡੇ ਇੰਨੇ ਰਹਿਣਗੇ, ਤੁਹਾਡੇ ਵੀ ਚਲੇ ਜਾਓ ਔਰ ਬਾਕੀ ਦੀਆਂ ਚੀਜ਼ਾਂ। ਇਹ ਸਾਰੇ ਫੈਸਲੇ ਇੱਕ ਇਮੀਡੀਏਟ ਇਹ ਦਿਖਾਉਣ ਦੇ ਵਾਸਤੇ ਇਦੋਂ ਵੀ ਜ਼ਿਆਦਾ ਜਿਹੜੀ ਇੱਕ ਭਾਸ਼ਾ ਲਗਾਤਾਰ ਚੱਲ ਰਹੀ ਸੀ ਕਿ ਅਸੀਂ ਨਾ ਕੇਵਲ ਜਿਹੜੇ ਅੱਤਵਾਦੀ ਆਏ ਉਹਨਾਂ ਨੂੰ, ਉਹਨਾਂ ਦੇ ਪਿੱਛੇ ਬੈਠੇ ਜਿਹੜੇ ਬਾਕੀ ਦੇ ਲੋਕ ਨੇ ਉਹਨਾਂ ਨੂੰ ਵੀ ਇਹ ਸਬਕ ਸਿਖਾਵਾਂਗੇ ਜਿਹੜਾ ਕਦੇ ਯਾਦ ਰੱਖਣਗੇ ਜਦੇ ਇਦੋਂ ਪਹਿਲਾਂ ਨਹੀਂ ਆਇਆ। ਉਹਦੇ ਨਾਲ ਇੱਕ ਮਾਹੌਲ ਲਗਾਤਾਰ ਗੂੰਜ ਰਿਹਾ ਹੈ ਕਿ ਕੀ ਜੰਗ ਵੀ ਲੱਗ ਸਕਦੀ ਹੈ, ਕੀ ਬਾਲਾਕੋਟ ਟਾਈਪ ਸਰਜੀਕਲ ਸਟ੍ਰਾਈਕ ਵੀ ਹੋ ਸਕਦਾ ਹੈ, ਕੀ ਵੱਖ-ਵੱਖ ਤਰੀਕੇ ਇਹੋ ਜਿਹੇ ਵੀ ਹੋ ਸਕਦੇ ਨੇ। ਉਹ ਅਜੇ ਹਵਾ 'ਚ ਮਤਲਬ ਉਹ ਡਿਸੀਜਨ ਹੈ ਜਿਹੜਾ ਲਗਾਤਾਰ ਹਜੇ ਇੱਕ ਗੱਲ ਅੱਗੇ ਨੂੰ ਹੋ ਸਕਦੀ ਆ ਰਹੀ ਹੈ ਕੀ ਹੈ। ਤੇ ਉਸੇ 'ਚ ਸ਼ਾਇਦ ਇਹ ਚੀਜ਼ਾਂ ਨੇ ਕਿ ਆਲ ਪਾਰਟੀ ਮੀਟਿੰਗ ਨੂੰ ਬਰੀਫ ਕਰਨ ਦੀਆਂ ਗੱਲਾਂ ਜਿਹੜੀਆਂ ਆਈਆਂ ਨੇ ਕਿ ਇਹਦੇ ਤੇ ਸਿਚੁਏਸ਼ਨ ਆ ਹੋ ਗਈ ਤੇ ਆਪਾਂ ਨੂੰ ਕੀ ਕਰਨਾ ਚਾਹੀਦਾ, ਇਹ ਸਾਰੇ ਮਾਮਲੇ ਦੇ ਵਿੱਚ ਆਈਆਂ ਨੇ।
ਹੁਣ ਇਹਨਾਂ ਦਾ ਬਹੁਤ ਬੜਾ ਇੰਪੈਕਟ ਕੀ ਪੈਣਾ ਜਿਹੜੀਆਂ ਚੀਜ਼ਾਂ ਨੇ, ਕੀ ਚਾਹੇ ਨਾਰਮਲ ਚੀਜ਼ਾਂ ਨੇ ਜਾਂ ਇਹਦਾ ਅਸਰ ਪੈਣਾ, ਇਹ ਆਪਦੇ ਆਪ 'ਚ ਬਹੁਤ ਬੜੀਆਂ ਗੱਲਾਂ ਨੇ ਜਿਹਨੂੰ ਗੰਭੀਰਤਾ ਨਾਲ ਵਾਚਣ ਦਾ ਸਵਾਲ ਹੈ। ਮੋੜਵੇਂ ਰੂਪ ਦੇ ਵਿੱਚ ਪਾਕਿਸਤਾਨ ਨੇ ਉਹਨੇ ਆਪਣੀ ਨੈਸ਼ਨਲ ਸਿਕਿਉਰਿਟੀ ਕਮੇਟੀ ਜਿਹੜੀ ਹੈ, ਜਿਹੜੀ ਉਹਨਾਂ ਦੇ ਪ੍ਰਾਈਮ ਮਿਨਿਸਟਰ ਦੀ ਅਗਵਾਈ 'ਚ ਹੁੰਦੀ ਹੈ, ਉਹ ਬੁਲਾਈ। ਉਹ ਬੁਲਾ ਕੇ ਇੱਕ ਬੜਾ ਲੰਮਾ ਚੌੜਾ ਇੱਕ ਜਿਹੜਾ ਬਿਆਨ ਜਾਰੀ ਹੋਇਆ, ਰੈਜੂਲੇਸ਼ਨ ਉਹਨਾਂ ਦਾ ਜਿਹੜਾ ਜਾਰੀ ਹੋਇਆ। ਲਗਭਗ ਉਸੇ ਮਾਮਲੇ ਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਜਿਹੜਾ ਤਾਂ ਇੰਡਸ ਵਾਟਰ ਟ੍ਰੀਟੀ ਦਾ ਮਾਮਲਾ ਹੈ, ਇਹ ਇੱਕ ਜੰਗੀ ਹਥਿਆਰ ਦੀ ਤਰ੍ਹਾਂ ਵਰਤਿਆ ਗਿਆ ਤੇ ਇਹਨੂੰ ਮਤਲਬ ਵਾਰ ਦੀ ਤਰ੍ਹਾਂ, ਵਾਰ ਦੇ ਇੱਕ ਟੂਲ ਦੇ ਤੌਰ ਤੇ ਹੀ ਅਸੀਂ ਦੇਖਦੇ ਹਾਂ ਕਿ ਇੱਕ ਜੰਗ ਲਾਉਣ ਦਾ ਇੱਕ ਜਰੀਆ ਹੈ ਇਸ ਸਾਰੇ ਮਾਮਲੇ 'ਚ। ਉਹ ਕਿਉਂਕਿ ਕਹਿ ਰਹੇ ਨੇ ਕਿ ਅਸੀਂ ਲੋਅਰ ਰਿਪੇਰੀਅਨ ਆ ਤੇ ਭਾਰਤ ਅਪਰ ਰਿਪੇਰੀਅਨ ਹੈ, ਜਦੋਂ ਨੈਸ਼ਨਲ ਇੰਟਰਨੈਸ਼ਨਲ ਪ੍ਰਿੰਸੀਪਲ ਦਾ ਮਾਮਲਾ ਹੈ ਤੇ ਸਾਡਾ ਪਾਣੀ ਡਾਇਵਰਟ ਕਰਨਾ ਜਾਂ ਬਾਕੀ ਦੀਆਂ ਚੀਜ਼ਾਂ, ਜੇ ਇਹੋ ਜਿਹੀਆਂ ਗੱਲਾਂ ਜਿਹੜੀਆਂ ਬਾਅਦ ਚ ਆਉਣਗੀਆਂ ਤਾਂ ਉਹਦੇ ਨਾਲ ਇਹ ਗੱਲ ਆਟੋਮੈਟਿਕਲੀ ਇੱਕ ਜੰਗੀ ਰੂਪ ਦੀ ਡਰ ਹੈ ਜਿਹੜਾ ਸੰਭਾਵਨਾ। ਤੇ ਨਾਲ ਉਹਨਾਂ ਨੇ ਇਹ ਕਰਤਾ ਇਹੀ ਸਸਪੈਂਡਡ ਮੂਡ ਦੇ ਮੋਡ ਦੇ ਵਿੱਚ ਕਿ ਜੀ ਸਿਮਲਾ ਐਗਰੀਮੈਂਟ ਦੇ ਸਮੇਤ, ਕਿਉਂਕਿ ਇਦੋਂ ਪਹਿਲਾਂ ਸਭ ਤੋਂ ਪੈਂਹਠ ਤੋਂ ਬਾਅਦ ਦੇ ਵਿੱਚ ਜਿਹੜੀ ਲੜਾਈ ਹੋਈ ਸੀ, ਇੱਕ ਉਹ ਹੋਇਆ ਸੀ ਐਗਰੀਮੈਂਟ ਤਾਸ਼ਕੰਦ, ਉਦੋਂ ਬਾਅਦ ਇਕਹੱਤਰ ਦੀ ਲੜਾਈ 'ਚ ਸਿਮਲਾ ਐਗਰੀਮੈਂਟ ਹੋਇਆ ਸੀ ਜਿਹੜੀ ਉਸ ਸਾਰੇ ਮਾਮਲੇ 'ਚ, ਉਹਨਾਂ ਸਮੇਤ ਜਿੰਨੇ ਸਿਮਲਾ ਐਗਰੀਮੈਂਟ ਸਮੇਤ ਜਿੰਨੇ ਐਗਰੀਮੈਂਟ ਨੇ ਉਹਨਾਂ ਨੂੰ ਅਸੀਂ ਹੈਲਡ ਇਨ ਬੇਸ ਰੱਖਦੇ ਹਾਂ। ਜਿਵੇਂ ਉਹਨਾਂ ਨੇ ਕਿਹਾ ਸੀ ਸੰਧੀ ਨੂੰ ਰੱਖਦੇ ਹਾਂ ਭਾਰਤ ਨੇ, ਤੇ ਉਹਨਾਂ ਨੇ ਕਿਹਾ ਕਿ ਅਸੀਂ ਇਹ ਸਾਰੇ ਐਗਰੀਮੈਂਟ ਸਸਪੈਂਡਡ ਮੋਡ ਤੇ ਰੱਖ ਰਹੇ ਹਾਂ। ਇਸੇ ਢੰਗ ਨਾਲ ਸਾਰੇ ਪਾਕਿਸਤਾਨ ਗਏ ਬੰਦਿਆਂ ਨੂੰ ਉਹਨਾਂ ਨੇ ਕਹਿਤਾ ਅੜਤਾਲੀ ਘੰਟੇ ਦੇ ਵਿੱਚ ਪਾਕਿਸਤਾਨ ਛੱਡ ਜੋ, ਜਿਹੜਾ ਉਹ ਸਾਰਕ ਦਾ ਇੱਕ ਸਹਿਮਤੀ ਬਣੀ ਹੋਈ ਸੀ, ਜਾਂਦੇ ਸੀ ਆਉਂਦੇ ਸੀ, ਵੀਜ਼ਾ ਮਿਲਦਾ ਸੀਗਾ। ਤੇ ਵਾਹਗਾ ਬਾਰਡਰ ਰਾਹੀਂ ਉਹਨਾਂ ਨੇ ਵੀ ਇਹ ਕਹਿਤਾ ਕਿ ਜਿਹੜੀ ਵਾਹਗਾ ਬਾਰਡਰ ਕੱਲਾ ਨਹੀਂ, ਮਤਲਬ ਓਵਰਆਲ ਇੰਡੀਆ ਦੇ ਨਾਲ ਜਿਹੜਾ ਵਪਾਰ ਹੈ ਥਰੂ ਥਰਡ ਕੰਟਰੀ ਵੀ ਹੋ ਰਿਹਾ, ਚਾਹੇ ਸਾਡਾ ਸਿੱਧਾ ਨਹੀਂ ਹੋ ਰਿਹਾ, ਉਹਦੇ ਤੇ ਵੀ ਰੋਕ ਲਗਾ ਦਿੱਤੀ ਹੈ। ਉਸ ਮਾਮਲੇ ਦੇ ਵਿੱਚ ਆਪਣਾ ਜਿਹੜਾ ਸੈਟਅਪ ਇਹੋ ਜਿਹਾ ਬਣਦਾ। ਔਰ ਨਾਲ ਨਾਲ ਉਹਨਾਂ ਨੇ ਕੁਝ ਗੱਲਾਂ ਇਹੋ ਜਿਹੀਆਂ ਵੀ ਕੀਤੀਆਂ, ਜਿਵੇਂ ਡਿਫੈਂਸਿਵ ਮੋਡ 'ਚ ਹੈ ਜੀ, ਪਾਕਿਸਤਾਨ ਤਾਂ ਅੱਤਵਾਦ ਦਾ ਸਭ ਤੋਂ ਬੜਾ ਵਿਕਟਮ ਹੈ ਪਹਿਲਾਂ ਹੀ, ਸਾਡੇ ਤਾਂ ਕਿਸੇ ਵੀ ਨਾਲੋਂ ਜ਼ਿਆਦਾ ਅਸੀਂ ਮਤਲਬ ਆਪਣੀਆਂ ਸਟੇਟਾਂ ਦੇ ਵਿੱਚ ਵੀ ਵੱਖ-ਵੱਖ ਥਾਵਾਂ ਤੇ ਵੇਖਦੇ ਹਾਂ। ਨਾਲ ਨਾਲ ਉਹਨਾਂ ਨੇ ਇੱਕ ਅਟੈਕ ਵੀ ਕੀਤਾ ਇੰਡੀਆ ਤੇ ਇਸ ਲੈਵਲ ਦੇ ਉੱਤੇ ਕਿ ਜੰਮੂ ਕਸ਼ਮੀਰ ਜਿਹੜਾ ਉਹਨੂੰ ਤੁਸੀਂ ਜਬਰੀ ਕਬਜ਼ੇ 'ਚ ਕੀਤਾ ਹੋਇਆ ਹੈ, ਰੈਫਰੈਂਡਮ ਹੋਣਾ ਚਾਹੀਦਾ ਹੈ, ਬਾਕੀ ਚੀਜ਼ਾਂ ਨੇ, ਔਰ ਨਾਲ ਆ ਸਾਰਾ ਵਕਫ ਬੋਰਡ, ਜੇ ਬੋ ਐਕਟ ਜਿਹੜੇ ਵੀ ਮੁਸਲਮਾਨ ਦੇ ਬਾਰੇ 'ਚ ਨੇ, ਇਹ ਸਾਰੀਆਂ ਚੀਜ਼ਾਂ ਵਿੱਚ ਲਿਖ ਕੇ ਉਹਨਾਂ ਨੇ ਇਹ ਟਰਾਈ ਕੀਤੀ ਕਿ ਕਾਊਂਟਰ ਤੌਰ ਦੇ ਉੱਤੇ ਇਸ ਗੱਲ ਦੇ ਉੱਤੇ ਗੱਲ ਕੀਤੀ ਜਾਏ। ਤੇ ਨਾਲ ਇਹ ਕਿਹਾ ਕਿ ਇੰਡੀਆ ਜਿਹੜਾ ਜਿਹੜਾ ਐਗਰੈਸ਼ਨ ਹੈ ਉਹ ਠੀਕ ਨਹੀਂ ਹੈ, ਫਲਾਨਾ ਜਿਹੜਾ ਵਿਕਟਮ ਨੂੰ ਬਲੇਮ ਕਰਨ ਦੀ ਤੁਸੀਂ ਗੱਲ ਕਰਦੇ ਹੋ, ਤੁਹਾਨੂੰ ਪਹਿਲਾਂ ਕਿਵੇਂ ਪਤਾ ਹੈ, ਅਸੀਂ ਕਹਿ ਰਹੇ ਸਾਡਾ ਕੋਈ ਦੋਸ਼ ਨਹੀਂ ਹੈ ਸਾਰੇ ਮਾਮਲਿਆਂ ਦੇ ਵਿੱਚ। ਉਹ ਇੱਕ ਗੱਲਾਂ ਆਪਣੇ ਆਪ ਦੇ ਵਿੱਚ ਚੱਲ ਰਹੀਆਂ। ਹੁਣ ਸਵਾਲ ਤਾਂ ਇਹ ਦੋ ਧਿਰਾਂ ਨੇ, ਦੋਨਾਂ ਨੇ ਆਪੋ ਆਪਣਾ ਹਾਈਐਸਟ ਡਿਸੀਜਨ ਮੇਕਿੰਗ ਬਾਡੀਜ਼ ਨੇ ਇਹ ਦੋਨੋਂ ਪਾਸੇ, ਦੋਨਾਂ ਨੇ ਇੱਕ ਗੱਲ ਅੱਗੇ ਨੂੰ ਤੋਰਤੀ, ਉਹ ਗੱਲ ਇਸ ਪਾਸੇ ਵੱਲ ਨੂੰ ਤੁਰ ਰਹੀ ਹੈ ਹੁਣ, ਜਿਹੜੀ ਇੱਕ ਬੇਹੱਦ ਟਕਰਾਅ ਵਾਲੀ ਸਥਿਤੀ ਬਣਦੀ ਜਾ ਰਹੀ ਹੈ।
ਹੂੰ
ਇਹ ਤੋਂ ਬਾਅਦ ਇਹ ਡਿਪਲੋਮੈਟਿਕ ਐਂਗਲ ਲੱਗ ਰਹੇ ਨੇ ਸਾਰੇ, ਪਰ ਡਿਪਲੋਮੈਟਿਕ ਵੀ ਹਰ ਤਰ੍ਹਾਂ ਦਾ ਸੰਬੰਧ ਤੋੜਨ ਦੇ ਜਿਹੜੇ ਪੋਜੀਸ਼ਨ ਹੁੰਦੀ ਹੈ ਅੱਗੇ ਨੂੰ ਉਧਰ ਨੂੰ ਵਧ ਰਹੇ ਨੇ। ਇਹਦਾ ਇੰਪੈਕਟ ਉਦੋਂ ਬਾਅਦ ਦੀ ਗੱਲ ਹੈ ਕਿ ਪੰਜਾਬ ਤੇ ਕੀ ਪੈਣਾ, ਦੇਸ਼ ਤੇ ਕੀ ਪੈਣਾ, ਇੰਟਰਨੈਸ਼ਨਲ ਪੋਲਿਟਿਕਸ ਤੇ ਕੀ ਪੈਣਾ, ਸਾਰਕ ਤੇ ਕੀ ਪੈਣਾ, ਉਦੋਂ ਬਾਅਦ ਹੈ ਇਹ। ਪਰ ਦੋਨੇ ਧਿਰਾਂ ਨੇ ਇਸ ਲੈਵਲ ਦੇ ਉੱਤੇ ਗੱਲ ਕੀਤੀ ਹੈ ਤੇ ਨਾਲ ਭਾਰਤ ਦੇ ਵਿੱਚ ਜਿਹੜਾ ਮਾਹੌਲ ਹੈ, ਉਹ ਜਿਹੜਾ ਰਿਲੀਜੀਅਸ ਮਾਹੌਲ ਬਣਾਇਆ ਜਾ ਰਿਹਾ ਹਿੰਦੂ ਮੁਸਲਮ ਹਿੰਦੂ ਮੁਸਲਮ, ਉਹ ਬਹੁਤ ਖਤਰਨਾਕ ਹੈ, ਜਿਹੜਾ ਇੱਕ ਇਹਨਾਂ ਤੋਂ ਬਿਨਾਂ, ਮਤਲਬ ਇਹ ਟੈਕਨੀਕਲ ਗੱਲਾਂ ਤੋਂ ਬਿਨਾਂ ਜਿਹੜਾ ਬਣਾਇਆ ਜਾ ਰਿਹਾ।
ਹੂੰ ਬਹੁਤ।
ਪਰ ਪੋਜ਼ਿਟਿਵ ਗੱਲ ਇਹੀ ਹੈ ਕਿ ਜਿਹੜੇ ਬਹੁਤ ਸਾਰੇ ਸੈਲਾਨੀ ਗਏ ਸੀ, ਜਿਨ੍ਹਾਂ ਚ ਮੈਜੋਰਿਟੀ ਹਿੰਦੂ ਹੀ ਨੇ, ਉਹਨਾਂ ਦਾ ਇਹ ਕਹਿਣਾ ਕਿ ਕਸ਼ਮੀਰੀਆਂ ਦੀ ਮੁਹੱਬਤ ਜਿਹੜੀ ਸਾਡੇ ਨਾਲ ਹੈ, ਟੈਰਰਿਸਟ ਕੌਣ ਨੇ ਅਸੀਂ ਨਹੀਂ ਜਾਣਦੇ, ਜੋ ਮਰਜ਼ੀ ਉਹਨਾਂ ਨਾਲ ਕਰਨਾ ਕਰੋ, ਪਰ ਇਹਨੂੰ ਕਮਿਊਨਿਟੀ ਦਾ ਜਿਹੜਾ ਇੱਕ ਕੰਮ ਹੈ ਉਹਨੂੰ ਨਾ ਆਪਸ ਦੇ ਵਿੱਚ ਜੋੜੋ ਤੇ ਇਸ ਢੰਗ ਦੇ ਨਾਲ ਗੱਲ ਨਾ ਕਰੋ, ਜਿਹੜਾ ਉਹ ਇੱਕ ਆਪਣੇ ਆਪ ਦੇ ਵਿੱਚ ਗੱਲ ਹੈ। ਹਾਲਾਂਕਿ ਬਹੁਤ ਬੜਾ ਇਹ ਸਦਮਾ ਹੁੰਦਾ ਦੇਸ਼ ਦੇ ਵਿੱਚ ਵੀ, ਜਦੋਂ ਵੱਡੀ ਗਿਣਤੀ 'ਚ ਬੰਦੇ ਜਾਂਦੇ ਨੇ, ਇੰਨੀਆਂ ਲਾਸ਼ਾਂ ਵੱਖ-ਵੱਖ ਸੂਬਿਆਂ ਦੇ ਵਿੱਚ ਜਾਂਦੀਆਂ ਨੇ, ਔਰ ਉਹ ਬਿਲਕੁਲ ਦੇਖ ਕੇ ਲੋਕਾਂ ਦਾ ਮਨ ਉਤੇਜਿਤ ਵੀ ਹੁੰਦਾ ਹੈ, ਗੁੱਸਾ ਵੀ ਆਉਂਦਾ ਹੈ, ਤੇ ਉਹ ਪਰ ਉਹਨੂੰ ਪੋਲੀਟੀਕਲ ਰੰਗਤ ਦਿੱਤੀ ਜਾਣੀ ਹੈ ਜਾਂ ਕਿਹੋ ਜਿਹੀ ਰੰਗਤ ਦਿੱਤੀ ਜਾਣੀ ਹੈ ਜਾਂ ਕਿਹੜੇ ਤਰੀਕੇ ਦੇ ਨਾਲ ਇਹਨੂੰ ਸੋਲਵ ਕਰਨਾ, ਇਹ ਸਭ ਤੋਂ ਬੜਾ ਕੁਐਸਚਨ ਅਜੇ ਹੈਗਾ ਸਾਰਿਆਂ ਦੇ ਸਾਹਮਣੇ।
ਸਰਦਾਰ ਜਸਪਾਲ ਸਿੰਘ ਸਿੱਧੂ ਸਾਹਿਬ ਪ੍ਰਧਾਨ ਮੰਤਰੀ ਬਿਹਾਰ 'ਚ ਸੀਗੇ, ਮੈਂ ਉਹਨਾਂ ਨੂੰ ਸੁਣ ਰਿਹਾ ਸੀਗਾ, ਉਹਨਾਂ ਨੇ ਅੰਗਰੇਜ਼ੀ 'ਚ ਵੀ ਆਪਣੀ ਗੱਲ ਬੜੇ ਜ਼ੋਰ ਸ਼ੋਰ ਨਾਲ ਕਹੀ, ਫਿਰ ਉਹਨਾਂ ਨੇ ਇਹ ਵੀ ਗੱਲ ਦੁਹਰਾਈ ਕਿ ਹੁਣ ਅੱਤਵਾਦੀਆਂ ਦੀ ਬਚੀ ਖੁਚੀ ਜ਼ਮੀਨ ਖਤਮ ਕਰਨ ਦਾ ਇਹ ਕੀ ਦੇਸ਼ ਦੇ ਲੋਕਾਂ ਦੇ ਜਜ਼ਬਾਤ ਨੂੰ ਠੰਡਾ ਕਰਨ ਲਈ ਹੁੰਦਾ ਕਿ ਉਸ ਦੇ ਵਿੱਚ ਹੋਰ ਉਤੇਜਨਾ ਜਿਹੜਾ ਫਿਕਰ ਹੈ ਕਿ ਜਾਂ ਇਹ ਦੁਨੀਆ 'ਚ ਦੱਸਣ ਲਈ ਇਹ ਜ਼ਰੂਰੀ ਹੁੰਦਾ? ਇਸ ਮੌਕੇ ਪ੍ਰਧਾਨ ਮੰਤਰੀ ਦਾ ਇਸ ਮੌਕੇ ਕਿਹੋ ਜਿਹਾ ਰੋਲ ਹੋਣਾ ਚਾਹੀਦਾ, ਕਿਹੋ ਜਿਹੀ ਭੂਮਿਕਾ ਹੋਣੀ ਚਾਹੀਦੀ ਹੈ? ਮੈਂ ਉਹਨੂੰ ਸਮਝਦਿਆਂ ਹੋਇਆਂ ਤੁਹਾਤੋਂ ਗੱਲ ਤੋਰਨੀ ਚਾਹੁੰਦਾ, ਫਿਰ ਆਪਾਂ ਇਹਨਾਂ ਫੈਸਲਿਆਂ ਦੇ ਪ੍ਰਭਾਵਾਂ ਤੇ ਵੀ ਆਵਾਂਗੇ।
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਪ੍ਰਧਾਨ ਮੰਤਰੀ ਦਾ ਇਹ ਇਹ ਬਣਦਾ ਸੀਗਾ, ਇਹ ਦਾਇਤਵ ਹੈ ਤੇ ਵੀ ਉਸ ਨੂੰ ਜੇ ਸਟੇਟਮੈਂਟ ਜਿਹੜੀ ਵੀ ਦੇਣੀ ਸੀ ਉਹ ਦਿੱਲੀ 'ਚ ਦਿੱਤੀ ਜਾਂਦੀ, ਵੀ ਐਡਰੈਸ ਟੂ ਦਾ ਨੇਸ਼ਨ ਹੁੰਦਾ, ਜੋ ਵੀ ਕਹਿਣਾ ਸੀ। ਇੱਕ ਜਾ ਕੇ ਬਿਹਾਰ ਦੇ ਵਿੱਚ ਕਹਿਣਾ ਇਹ ਆਪਣੇ ਆਪ 'ਚ ਗਲਤ ਹੈ। ਇਹਦੇ ਪਿੱਛੇ ਇਸੇ ਕਰਕੇ ਮੀਨਿੰਗ ਨਿਕਲਦੇ ਆ ਵੀ ਕੋਈ ਪੋਲਿਟਿਕਸ ਹੈ ਜਾਂ ਪੋਲੀਟੀਕਲ ਮੋਟਿਵ ਹੈ ਸਾਰਾ। ਉਹ ਬਿਹਾਰ ਦੀ ਧਰਤੀ ਉੱਤੇ ਕਰਨਾ ਜਾ ਕੇ ਗੱਲਬਾਤ। ਸਵਾਲ ਹੈ ਵੀ ਤੁਸੀਂ ਸਾਰੇ ਦੇਸ਼ ਦੇ ਪ੍ਰਾਈਮ ਮਿਨਿਸਟਰ, ਪ੍ਰਾਈਮ ਮਿਨਿਸਟਰ ਦਾ ਫਰਜ਼ ਬਣਦਾ ਵੀ ਇੱਥੇ ਨਵੀਂ ਦਿੱਲੀ 'ਚ ਸਟੇਟਮੈਂਟ ਜਾਰੀ ਕਰੇ ਇਸ ਕ੍ਰਾਈਸਿਸ ਦੇ ਮੌਕੇ ਤੇ, ਐਮਰਜੈਂਸੀ ਮੌਕੇ ਉੱਤੇ ਉਹਨੂੰ ਕਰਨਾ ਚਾਹੀਦਾ। ਇਹ ਟ੍ਰੈਡੀਸ਼ਨ ਹੈ ਸਾਰੇ, ਇਹ ਸਾਰੇ ਮੁਲਕਾਂ ਦੀ ਉਹ ਟ੍ਰੈਡੀਸ਼ਨ ਹੈ ਜਿੰਨੇ ਵੀ ਡੈਮੋਕ੍ਰੇਸੀ ਦੇ ਵਿੱਚ ਹੈਗੇ ਆ ਸਾਰੇ। ਇਹ ਆਪਣੇ ਆਪ 'ਚ ਗਲਤ ਗੱਲ ਹੈ ਸਾਰੀ। ਇਹਦੇ 'ਚੋਂ ਇਸੇ ਕਰਕੇ ਪੋਲੀਟੀਕਲ ਮੀਨਿੰਗ ਦੇਖੇ ਜਾਂਦੇ ਆ ਸਾਰੇ। ਤੇ ਜਿਹੜਾ ਅੰਗਰੇਜ਼ੀ 'ਚ ਬੋਲਣਾ ਉਹ ਵੀ ਲੱਗਦਾ ਸੀ ਵੀ ਉਹ ਇਹ ਜਿਹੜਾ ਅੰਗਰੇਜ਼ੀ 'ਚ ਪ੍ਰਾਈਮ ਮਿਨਿਸਟਰ ਬੋਲ ਰਿਹਾ ਨਾਲ ਦੀ ਨਾਲ ਇਹ ਐਡਰੈਸ ਕਰ ਰਿਹਾ ਇੰਟਰਨੈਸ਼ਨਲੀ ਵੀ, ਇਹ ਲੋਕ ਦੂਜੇ ਦੇਸ਼ਾਂ ਨੂੰ ਐਡਰੈਸ ਕਰ ਰਿਹਾ।
ਤੇ ਜੋ ਹੋਰ ਨੇਸ਼ਨਾਂ ਨੂੰ ਕਰ ਰਿਹਾ, ਨਾਂ ਵੀ ਲੈ ਰਿਹਾ ਵੀ ਸਾਨੂੰ ਸਾਰੀਆਂ ਨੇਸ਼ਨਾਂ ਵੱਲੋਂ, ਹੋਰ ਦੇਸ਼ਾਂ ਵੱਲੋਂ ਬੜੀ ਸਪੋਰਟ ਮਿਲੀ ਹੈ, ਜਿਹੜੇ ਵੀ ਹਿਊਮੈਨਿਟੀ 'ਚ ਵਿਸ਼ਵਾਸ ਰੱਖਦੇ ਆ ਉਹਨਾਂ ਸਭ ਤੋਂ ਸਾਨੂੰ ਸਪੋਰਟ ਮਿਲੀ ਹੈ। ਇਸ ਕਰਕੇ ਇਹ ਇਹ ਲੱਗਦਾ ਸੀ ਵੀ ਇੱਕ ਖਾਸ ਕਿਸਮ ਦੀ ਜੀਓ ਪੋਲਿਟਿਕਸ ਹੈ ਜਿਹੜੀ, ਉਹਨੂੰ ਐਡਰੈਸ ਕਰ ਰਿਹਾ ਹੈ ਇਹ। ਜੀਓ ਪੋਲਿਟਿਕਸ ਦੇ ਵਿੱਚ ਇੱਥੇ ਇਹ ਵੀ ਲੱਗ ਰਿਹਾ ਵੀ ਉਹ ਚਲੋ ਅਮਰੀਕਾ ਤੇ ਸਾਰੇ ਖਿੱਤੇ ਵਿੱਚ ਜਿਨ੍ਹਾਂ ਜਿਨ੍ਹਾਂ ਦੇ ਇੰਟਰਸਟ ਹੈ, ਚਾਈਨਾ ਦੇ ਸਾਰੇ, ਉਹਨਾਂ ਸਾਰਿਆਂ ਲਈ ਇਹ ਸਾਰੀ ਗੱਲ, ਖਾਸ ਕਰਕੇ ਦੋ ਵੱਡੇ ਪਲੇਅਰ ਹੈ ਉਹਨਾਂ ਲਈ, ਬਾਕੀ ਤਾਂ ਗਾਹਾਂ ਉਹਨਾਂ ਦੇ ਫੀਲੇ ਹੈਗੇ ਛੋਟੇ ਮੁਲਕ ਹੈ ਜਿਹੜੇ ਸਾਰੇ, ਤੇ ਗੱਲ ਵੱਡੇ ਪਲੇਅਰ ਤਾਂ ਦੋ ਹੀ ਆ ਜਿਹੜੇ ਇਸ ਮੈਦਾਨ ਦੇ ਵਿੱਚ ਹੈਗੇ ਆ, ਉਹਨਾਂ ਨੂੰ ਇਹ ਐਡਰੈਸ ਕਰ ਰਿਹਾ ਅੰਗਰੇਜ਼ੀ ਦੇ ਵਿੱਚ। ਇਸ ਕਰਕੇ ਉਹ ਡਾਇਰੈਕਟਲੀ ਵੀ ਐਡਰੈਸ ਕਰ ਰਿਹਾ, ਪਰ ਇਹ ਹੋਣਾ ਇੱਥੋਂ ਚਾਹੀਦਾ। ਇਸ ਕਰਕੇ ਇਹਦੇ 'ਚੋਂ ਸਿਆਸਤ ਝਲਕਦੀ ਹੈ। ਜੇ ਤੁਸੀਂ ਜਾ ਕੇ ਉੱਥੇ ਜਾ ਕੇ ਕਰਨਾ, ਬਿਹਾਰ 'ਚ ਕਰਨਾ, ਇਲੈਕਸ਼ਨ ਆ ਰਹੀ ਹੈ, ਪ੍ਰੈਸਟੀਜੀਅਸ ਇਲੈਕਸ਼ਨ ਹੈ, bjp ਲਈ ਵੀ ਬੜਾ ਸਾਰਾ। ਵੇਖੋ ਤੁਸੀਂ ਇਹ ਦੇਖੋ ਵੀ ਸਾਰਾ ਕੁਝ ਕੀ ਹੋਇਆ ਵੀ ਆਪੋਜੀਸ਼ਨ ਵੀ, congress ਦੀ ਵੱਡੀ ਆਪੋਜੀਸ਼ਨ ਹੈ, ਉਹਨਾਂ ਨੂੰ ਵੀ ਕਹਿਣਾ ਪਿਆ। ਜੇ ਚਿਦੰਬਰਮ ਦੀ ਇੰਟਰਵਿਊ ਆ ਜਿਹੜੀ ਛਪੀ ਹੈ ਕਈ ਅਖਬਾਰਾਂ ਦੇ ਵਿੱਚ, ਉਹਨੇ ਸਿੱਧਾ ਕਿਹਾ ਵੀ ਜੋ congress ਕਹੂਗੀ ਸਹੀ ਵਾਜਬ ਹੋਊ, ਅਸੀਂ ਉਹਨਾਂ ਦਾ ਪੂਰਾ ਸਾਥ ਦੇਵਾਂਗੇ। ਮਤਲਬ ਕਿ ਤੁਸੀਂ ਸਾਇਲੈਂਸ ਕਰ ਦਿੰਦੇ ਹੋ ਸਾਰੇ ਇਸ ਇਹ ਸਾਰੇ ਇਨਸੀਡੈਂਟ ਨਾਲ। ਪੁਲਵਾਮਾ 'ਚ ਵੀ ਤੁਸੀਂ ਸਾਇਲੈਂਟ ਹੋ ਗਏ, ਆਪੋਜੀਸ਼ਨ ਸਾਰੀ ਸਾਇਲੈਂਟ ਹੋ ਗਈ, ਇਹ ਪਹਿਲਗਾਮ 'ਚ ਵੀ ਹੋ ਗਈ ਹੈ। ਤਾਂ ਇਹ ਸਾਰਾ ਕੁਝ ਕੀ ਹੁੰਦਾ, ਕਿਉਂ ਹੁੰਦਾ, ਕਿਉਂ ਇਸ ਮੌਕੇ ਤੇ ਹੁੰਦਾ, ਕਿਉਂ ਪਰ ਪ੍ਰਾਈਮ ਪ੍ਰਾਈਮ ਮਿਨਿਸਟਰ ਜਦੋਂ ਕਿਤੇ ਕੋਈ ਅਮਰੀਕਨ ਡਿਗਨਿਟਰੀ ਆਇਆ ਹੁੰਦਾ ਜਾਂ ਪੋਲੀਟੀਕਲ ਵੱਡਾ ਬੰਦਾ, ਰਾਸ਼ਟਰਪਤੀ ਜਾਂ ਉਪ ਰਾਸ਼ਟਰਪਤੀ ਆਇਆ ਹੁੰਦਾ, ਉਦੋਂ ਹੀ ਹੋਣਾ ਹੁੰਦਾ ਇਹ ਸਾਰਾ ਕੁਝ। ਇੱਕ ਇਹ ਵੀ ਬੜੇ ਸਵਾਲ ਉੱਠਦੇ ਆ।
ਸਿੱਧੂ ਸਾਹਿਬ, ਸਿੱਧੂ ਸਾਹਿਬ ਦੋ ਹਜ਼ਾਰ ਨੌ ਤੋਂ ਇੱਥੇ ਸੁਰੱਖਿਆ ਦਸਤੇ ਹਟਾ ਲਏ ਗਏ ਸੀ।
ਹਾਂਜੀ,
ਇਹ ਪਹਿਲਗਾਮ ਤੋਂ ਛੇ ਕਿਲੋਮੀਟਰ ਅੱਗੇ ਜਾ ਕੇ ਨਾ ਤੀਹ ਏਕੜ ਦਾ ਇੱਕੋ ਏਰੀਆ ਜਿਹਦੇ ਵਿੱਚ ਝੀਲ ਵੀ ਹੈ, ਮੈਦਾਨ ਵੀ ਹੈ ਤੇ ਜੰਗਲ ਵੀ ਹੈ। ਉਸ ਖੇਤਰ 'ਚ ਦੋ ਹਜ਼ਾਰ ਨੌ ਤੋਂ ਫੌਜ ਨਹੀਂ ਹੈ ਤੇ ਪਿਛਲੇ ਦਿਨਾਂ 'ਚ ਮੈਂ ਅੰਕੜੇ ਦੇਖ ਰਿਹਾ ਸੀ, ਬਾਈ ਲੱਖ ਸੈਲਾਨੀ ਪਹਿਲਗਾਮ ਦੇ ਇਸ ਖੇਤਰ 'ਚ ਗਏ ਨੇ ਤੇ ਕਹਿੰਦੇ ਜੀ ਲੋੜ ਹੀ ਨਹੀਂ ਸੀ, ਇੱਕ ਘੰਟੇ ਬਾਅਦ ਫੌਜ ਪਹੁੰਚੀ ਹੈ ਉੱਥੇ, ਜਦੋਂ ਕਿ ਇੱਥੋਂ ਹੀ ਅਮਰਨਾਥ ਨੂੰ ਰਸਤਾ ਵੀ ਜਾਂਦਾ। ਸੋ ਇਹ ਕੀ ਸੁਰੱਖਿਆ ਕੁਤਾਹੀ ਵੀ ਹੈ ਜਦੋਂ ਪਤਾ ਸੈਲਾਨੀ ਇੱਥੇ ਵੱਡੀ ਗਿਣਤੀ 'ਚ ਆ ਰਹੇ ਨੇ?
ਵੇਖੋ, ਇਹਦਾ ਸਾਰੀ ਦੁਨੀਆ ਦੇ ਵਿੱਚ ਛਪ ਰਿਹਾ, ਗੱਲਾਂ ਹੋ ਰਹੀਆਂ ਵੀ ਇੰਟੈਲੀਜੈਂਸ ਫੇਲਿਅਰ ਵੀ ਹੈ, ਕਿਉਂਕਿ ਸਾਡਾ ਸਭ ਤੋਂ ਜ਼ਿਆਦਾ ਕਿਤੇ ਦੁਨੀਆ ਦੇ ਕਿਸੇ ਖਿੱਤੇ ਦੇ ਵਿੱਚ ਪਰ ਕੈਪੀਟਾ ਆਰਮੀ ਤੇ ਲੱਗੀ ਹੈ ਕਿਸੇ ਦੇ ਕੁਝ ਬੰਦਿਆਂ ਦੇ ਪਿੱਛੇ, ਤਾਂ ਸਭ ਤੋਂ ਜ਼ਿਆਦਾ ਤਾਂ ਜਿਹੜੀ ਥਿਕਨੈਸ ਹੈ ਜਾਂ ਸਭ ਤੋਂ ਜ਼ਿਆਦਾ ਲਾਇਆ ਬੰਦਿਆਂ ਦੀ ਗਿਣਤੀ ਹੈ ਆਰਮੀ ਦੀ ਇੱਥੇ ਹੈ, ਕਸ਼ਮੀਰ ਦੇ ਵਿੱਚ ਹੈ, ਇਸ ਵੈਲੀ ਦੇ ਵਿੱਚ ਹੈ। ਤੇ ਇਸ ਕਰਕੇ ਕਿਹਾ ਜਾ ਕਿਹਾ ਜਾਂਦਾ ਵੀ ਛੇ ਸੱਤ ਲੱਖ, ਚਲੋ ਕਿਸੇ ਦਾ ਬਾਹਰਲੇ ਦਾ ਐਸਟੀਮੇਟ ਨਹੀਂ ਹੋ ਸਕਦਾ, ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਤੁਸੀਂ ਫੌਜ ਲਾ ਰੱਖੀ ਹੈ। ਤੇ ਫਿਰ ਤੁਸੀਂ ਇੰਟੈਲੀਜੈਂਸ ਏਜੰਸੀ ਫੌਜ ਦੇ ਨਾਲ ਉਹ ਸਾਰਾ ਲੌਜਿਸਟਿਕ ਹੈ ਜਿਹੜਾ ਉਹਦਾ, ਉਹਦੀ ਸਾਰੇ ਇੰਟੈਲੀਜੈਂਸ ਏਜੰਸੀਆਂ, ਹੋਰ ਨੈਟਵਰਕ ਸਾਰਾ ਉਹ ਸਾਰਾ ਨਾਲ ਹੁੰਦਾ। ਉਹ ਨੈਟਵਰਕ ਕਿੱਥੇ ਹੈ, ਕਿਉਂ ਖਾਲੀ ਛੱਡਿਆ ਗਿਆ ਇਹ?
ਕਿਵੇਂ ਇਹ ਸਾਰੇ ਬੰਦੇ ਆ ਗਏ ਤੇ ਬੜੇ ਆਰਾਮ ਨਾਲ ਚਲੇ ਗਏ? ਇਹਦੇ ਤੇ ਕੁਐਸਚਨ ਤਾਂ ਉੱਠਦਾ। ਬੇਸ਼ੱਕ ਤੁਸੀਂ ਕਹੋ ਵੀ ਉਹਨਾਂ ਨੇ ਵੇਲਾ ਚੁਣਿਆ, ਸਾਰਾ ਚੁਣਿਆ, ਇਹ ਸਾਰੀ ਗੱਲ ਹੈ, ਕਿਉਂਕਿ ਅਸੀਂ ਅਸੀਂ ਉਹ ਵਿਟਨੈਸ ਕੀਤਾ ਜਿਹੜਾ ਇਹ ਦੋ ਹਜ਼ਾਰ ਦੋ ਵਾਲਾ ਸਾਰਾ ਆਰਮੀ ਤੇ ਅਟੈਕ, ਆਪਣੇ ਪਾਰਲੀਮੈਂਟ ਤੇ ਅਟੈਕ ਹੋਇਆ ਸੀ। ਉਦੋਂ ਕੁਝ ਸੱਜਣ ਅਸੀਂ, ਕੁਛ ਅੰਦਰ ਸੀ ਸਾਡੇ, ਕੁਛ ਮੈਂ ਅੰਦਰ ਨੂੰ ਜਾ ਰਿਹਾ ਸੀ ਸਾਰੇ, ਤੇ ਰੁਕੇ ਕਿਵੇਂ, ਗੇਟ ਤੇ ਰੋਕੇ ਗਏ, ਸਾਰਾ ਉਹ ਸਾਰਾ ਦੇਖਿਆ। ਇਹ ਸਾਰਾ ਕੁਛ ਬੜਾ ਅਜੇ ਤੱਕ ਉਹ ਮਿਸਟਰੀਆਂ ਸਾਲਵ ਨਹੀਂ ਹੋਈਆਂ ਸਾਰੀਆਂ, ਕਿਵੇਂ ਹੋਇਆ, ਕੀ ਗੱਲ ਹੋਈ ਹੈ। ਇਸ ਕਰਕੇ ਮਿਸਟਰੀ ਬਣੀ ਰਹਿੰਦੀ ਹੈ। ਤੇ ਇਸ ਕਰਕੇ ਕੱਲ੍ਹ ਜਿਹੜਾ ਆਪਾਂ ਗੱਲਬਾਤ ਕੀਤੀ, ਉਹਦੇ ਤੇ ਕਈਆਂ ਲੋਕਾਂ ਨੇ ਪੁੱਛਿਆ ਵੀ ਸਾਰਾ ਸਵਾਲਾਂ ਜਵਾਬ ਦੇ ਵਿੱਚ ਵੀ ਤੁਸੀਂ ਚਿੱਟੀ ਸਿੰਘਪੁਰੇ ਦੀ ਗੱਲਬਾਤ ਕਰਦੇ ਸੀ, ਸਾਰਾ ਕੁਝ ਸਾਹਮਣੇ ਆ। ਪਰ ਸਾਹਮਣੇ ਆ ਹੁਣ ਇਹ ਇਸ ਮਾਹੌਲ ਦੇ ਵਿੱਚ ਸਭ ਨੂੰ ਪਤਾ ਹੀ ਹੈ, ਜਿਹਨੇ ਜਿਹੜੇ ਜਿਹੜੀ ਇੰਨੀ ਜਗਿਆਸਾ ਰੱਖਦਾ ਵੀ ਕੀ ਹੋਇਆ, ਉਹ ਥੋੜ੍ਹੀ ਜਿਹੀ ਆਪ ਹੀ ਖੋਜ ਕਰ ਲੇ। ਇਸ ਕਰਕੇ ਸਾਰਾ ਕੁਝ ਸਾਹਮਣੇ ਆ, ਸ਼ੱਕ ਹੋ ਜਾਂਦਾ ਬੰਦਿਆਂ ਨੂੰ, ਸ਼ੱਕ ਦੀ ਉਂਗਲ ਰੱਖੀ ਜਾਂਦੀ ਹੈ, ਸਾਰੇ ਧਰਿਆ ਜਾਂਦਾ ਕਿਉਂ ਕੀਤਾ ਗਿਆ, ਕੀ ਕੀ ਕੋਈ ਡੋਮੈਸਟਿਕ ਪ੍ਰੋਬਲਮਾਂ 'ਚ ਸਾਡੀਆਂ ਸਰਕਾਰਾਂ ਫਸੀਆਂ ਜਿਹੜੀਆਂ ਜਿਹਦੇ ਤੇ ਇੱਥੇ ਲੋੜ ਪਈ ਹੈ, ਜਾਂ ਮਤਲਬ ਕਿ ਇਹਦੇ ਤੇ ਕੋਈ ਵੱਡੇ ਜੀਓ ਪੋਲੀਟੀਕਲ ਕੋਈ ਮਸਲੇ ਹੈ ਜਿਹੜੇ ਕਿ ਸਾਨੂੰ ਹਜੇ ਪਤਾ ਨਹੀਂ, ਸਾਹਮਣੇ ਆ ਜਾਣਗੇ, ਜਿਹਦੇ ਤੇ ਇਸ ਵੱਡੇ ਖਿੱਤੇ ਦੇ ਵਿੱਚ ਹੀ ਕੋਈ ਚਾਈਨਾ ਵੀ ਉੱਥੇ ਖੜਾ ਤੇ ਉੱਥੇ ਅਮਰੀਕਾ ਵੀ ਹੈ ਤੇ ਇੱਥੇ ਵੱਡੇ ਲੈਵਲ ਤੇ ਵੀ ਕੁਝ ਹੋ ਸਕਦਾ।
ਹੂੰ ਜੀ
ਤੇ ਇਹ ਇਹ ਕੀ ਪਤਾ ਕੀ ਗੱਲਬਾਤ ਹੈ ਕਿ ਸਾਨੂੰ ਸਭ ਨੂੰ ਨਹੀਂ ਪਤਾ, ਪਰ ਇਹ ਜੀਓ ਪੋਲਿਟਿਕਸ ਅਸੀਂ ਰੂਲ ਆਊਟ ਨਹੀਂ ਕਰਦੇ, ਉਹ ਹੈਗੀ ਹੈ ਇਹਦੇ ਪਿੱਛੇ ਖੜੀ।
ਬਿਲਕੁਲ। ਹੂੰ
ਤੇ ਅੰਦਰੂਨੀ ਪੋਲਿਟਿਕਸ ਵੀ ਖੜੀ ਹੈ। ਜਦੋਂ ਬਿਹਾਰ ਦੀ ਇਲੈਕਸ਼ਨ ਤੇ ਜਾ ਕੇ ਤੁਸੀਂ ਇਹ ਬੋਲਦੇ ਹੋ, ਪੰਚਾਇਤ ਦਾ ਜਿਹੜਾ ਦਿਨ ਹੈ, ਪੰਚਾਇਤੀ ਦਿਨ ਉੱਤੇ ਜਾ ਕੇ ਬੋਲਦੇ ਹੋ, ਐਡੇ ਵੱਡਾ ਦਿੱਲੀ 'ਚ ਨਹੀਂ ਬੋਲਦੇ।
ਠੀਕ ਠੀਕ ਹੈ ਜੀ।